ਮਨਮੁਖ ਫਿਰਹਿ ਨ ਜਾਣਹਿ ਸਤਿਗੁਰ ਹਉਮੈ ਅੰਦਰ ਲਾਗਿ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਬਾਣੀ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਤੀਸਰੇ ਮਹਾਰਾਜ ਜੀ ਦੀ ਰਚਿਤ ਪਵਿੱਤਰ ਗੁਰਬਾਣੀ ਹੈ। ਆਪ ਜੀ ਫਰਮਾਉਣਾ ਕਰਦੇ ਹੋ ਕਿ ਜਿਹੜੇ ਮਨਮੁਖ ਹੁੰਦੇ ਨਾ, ਮਨ ਆਈਆਂ ਕਰਨ ਵਾਲੇ, ਜਿਨ੍ਹਾਂ ਨੂੰ ਗੁਰੂ ਦਾ ਭੈ ਨਹੀਂ ਹੁੰਦਾ, ਸਤਿਗੁਰੂ ਦਾ ਭੈ ਨਹੀਂ ਹੁੰਦਾ, ਜਿਨ੍ਹਾਂ ਨੂੰ ਹਉਮੈ, ਦਵੈਸ਼, ਲਾਲਚ, ਚੁਗਲੀ, ਨਿੰਦਾ, ਮੰਦ ਸ਼ਬਦਾਵਲੀ ਵਧੀਆ ਲੱਗਦੀ ਆ, ਜਿਹੜੇ ਕਿ ਰੱਬ ਤੋਂ ਨਹੀਂ ਡਰਦੇ, ਜਿਨ੍ਹਾਂ ਦਾ ਕਿ ਅੰਤ ਬਹੁਤ ਮਾੜਾ ਹੁੰਦਾ, ਉਹਨਾਂ ਦੀ ਨਿਸ਼ਾਨੀ ਹੁੰਦੀ ਆ। ਉਹ ਆਪਣੇ ਹਉਮੈ ਹੰਕਾਰ ਚ ਇੰਨੇ ਡੁੱਬੇ ਹੁੰਦੇ ਆ ਨੇ ਵੀ ਉਹ ਸਤਿਗੁਰੂ ਨੂੰ ਜਾਣਦੇ ਹੀ ਨਹੀਂ। ਉਹ ਕਹਿੰਦੇ, ਲੈ ਰੱਬ ਕਿੱਥੇ ਆ? ਕਿਹੜਾ ਰੱਬ? ਲੈ ਅਸੀਂ ਕਿਹੜਾ ਮਰਨਾ, ਹੋਰ ਹੀ ਮਰਦੇ ਨੇ। ਉਹਨਾਂ ਨੂੰ ਇੰਨਾ ਵੀ ਯਕੀਨ ਨਹੀਂ ਹੁੰਦਾ। ਹਉਮੈ ਅੰਦਰ ਲਾਗਿ, ਉਹ ਹਉਮੈ ਦੇ ਅੰਦਰ ਹੀ ਇੰਨੇ ਲੱਗੇ ਹੁੰਦੇ ਆ ਕਿ ਸੱਤ ਦਾ ਰਸਤਾ ਹੀ ਨਹੀਂ ਦੀਂਹਦਾ, ਬ੍ਰਹਮ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ, ਜੀਵਨ ਬਿਰਥਾ ਚਲਾ ਜਾਂਦਾ। ਇਸ ਕਰਕੇ ਹਮੇਸ਼ਾ ਹੀ ਆਪਣੀ ਸੋਚ ਨੂੰ ਸਥਿਰ ਰੱਖੋ। ਭਾਈ, ਆਪਾਂ ਥੋੜ੍ਹੇ ਟਾਈਮ ਲਈ ਹੋਏ ਆਏ ਆ ਇੱਥੇ।